ਸਵਾਗਤ ਆ ਦੋਸਤੋ ਤੁਹਾਡਾ ਗਿੱਲ ਡੇਅਰੀ ਫਾਰਮਿੰਗ ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਪਿੰਡ malke, ਜ਼ਿਲ੍ਹਾ ਮੋਗਾ। ਆਪਣੀ ਵੀਡੀਓ ਦੇ ਵਿੱਚ ਅੱਜ ਦੀ ਵਿੱਚ ਜਿਹੜੀ ਤੁਸੀਂ ਝੋਟੀ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਬਾਈ ਜੀਆਂ ਨੇ ਵਿਕਾਊ ਕੀਤੀ ਆ। ਦੂਜਾ ਸੂਆ ਸੂਣਾ ਦੋਸਤੋ ਝੋਟੀ ਨੇ ਤੇ ਬਾਈ ਜੀਆਂ ਦੇ ਘਰ ਦੀ ਝੋਟੀ ਆ। ਆਪਾਂ ਬਾਈ ਜੀਆਂ ਨਾਲ ਗੱਲਬਾਤ ਕਰਾਂਗੇ, ਝੋਟੀ ਬਾਰੇ ਡਿਟੇਲ ਪੁੱਛਾਂਗੇ। ਜਿਹੜੇ ਵੀਰ ਨੂੰ ਪਸੰਦ ਆਊਗੀ, ਫੋਨ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਸੋ ਆਪਣੀ ਜਾਂਚ ਪੜਤਾਲ ਤੁਸੀਂ ਆਪ ਕਰ ਲੈਣੀ ਆ ਤੇ ਇੱਥੇ ਆ ਕੇ ਝੋਟੀ ਨੂੰ ਵੇਖ ਕੇ ਜਿਹੜੇ ਵੀਰ ਨੂੰ, ਭਰਾ ਨੂੰ, ਕਿਸੇ ਨੂੰ ਪਸੰਦ ਆਊਗੀ, ਸੌਦਾ ਕਰ ਸਕਦੇ ਹੋ ਦੋਸਤੋ। ਆਇਓ ਬਾਈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਜੀ?
ਚੰਦ ਸਿੰਘ।
ਪਿੰਡ ਕਿਹੜਾ ਜੀ?
malke।
ਜ਼ਿਲ੍ਹਾ ਮੋਗਾ ਜੀ।
ਹਾਂਜੀ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਜੀ। ਇਹ ਝੋਟੀ ਜੀ ਕਿਹੜਾ ਸੂਆ ਸੂਣੀ ਜੀ ਹੁਣ?
ਇਹ ਦੂਜੇ ਸੂਣਾ ਜੀ, ਪਹਿਲੇ ਸੂਈ ਆਪਣੇ ਕੱਟੀ ਸਾਂਭੀ ਆਪਣੇ।
ਠੀਕ, ਪਹਿਲੇ ਆਪਣੇ ਕੋਲ ਹੀ ਸੂਈ ਹੈ।
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਦੁੱਧ ਦੀ ਜੇ ਆਪਾਂ ਗੱਲ ਕਰੀਏ, ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
ਇਹ ਬਾਰਾਂ ਸਾਢੇ ਬਾਰਾਂ ਕਿਲੋ ਦਿੱਤੀ।
ਠੀਕ ਹੈ ਜੀ। ਐਤਕੀ ਉਮੀਦ ਹੋਰ ਚੰਗੀ ਜੀ।
ਹਾਂਜੀ, ਐਤਕੀ ਸਮੇਂ ਬਹੁਤ ਜ਼ਿਆਦੇ ਨੇ।
ਹਾਂਜੀ ਹਾਂਜੀ, ਸਮੀ ਬਹੁਤ ਆ, ਵੇਖਣ 'ਚ ਵੀ ਪਤਾ ਲੱਗਦਾ ਬਹੁਤ ਵਧੀਆ ਤਿਆਰੀ ਦੇ ਵਿੱਚ ਝੋਟੀ ਆ। ਤੇ ਕਿੰਨੀ ਤਰੀਕ ਨੂੰ ਦਿਨ ਪੂਰੇ ਇਹਦੇ?
ਹਾਂਜੀ ਹਾਂਜੀ। ਇਹ ਅੱਠ ਨੂੰ ਰਹੇ ਆਪਣੇ, ਅੱਠ ਨੂੰ ਆ, ਉਹ ਡਾਇਰੀ ਤੇ ਲਿਖਿਆ ਵਾ ਉਹ ਤਾਂ ਸਾਰਾ ਕੁਝ ਜਾਣੀ
ਅੱਠ ਨੂੰ ਪੂਰੇ।
ਠੀਕ ਹੈ ਜੀ, ਮਤਲਬ ਅੱਠ ਤਰੀਕ ਨੂੰ ਦਿਨ ਪੂਰੇ ਆ।
ਡਾਇਮੰਡ ਦਾ ਟੀਕਾ ਭਰਿਆ।
ਜੋ ਉੱਪਰ ਲੈ ਜੂਗੀ ਉਹ ਅਗਲੇ ਦੀ ਕਿਸਮਤ ਆ, ਹੋਰ ਕਰਮ ਵਾਲੀ ਕਿੰਨੀ ਕੁ ਥੱਲਿਓਂ ਤਿਆਰ ਹੋ ਜਾਂਦੀ। ਝੋਟੀ ਸਮੀ ਬਹੁਤ ਚੰਗੀ ਬਾਈ ਜੀ।
ਬਾਕੀ ਇਹ ਡਾਇਮੰਡ ਦਾ ਉਹ ਟੀਕਾ ਭਰਿਆ ਚੰਗਾ ਵਧੀਆ।
ਡਾਇਮੰਡ ਦਾ, nili ravi ਦੇ ਹਰੀਕੇ ਵਾਲੇ ਝੋਟੇ ਦਾ।
ਹਾਂ, ਨੀਲੀ ਰਾਵੀ।
ਠੀਕ ਆ ਬਾਈ ਜੀ। ਤੇ ਕੀ ਡਿਮਾਂਡ ਆ ਜੀ ਇਹਦੀ?
ਡਿਮਾਂਡ ਇੱਕ ਲੱਖ ਸੱਠ ਹਜ਼ਾਰ ਹੈ।
ਠੀਕ ਆ ਬਾਈ ਜੀ, ਥੋੜਾ ਬਹੁਤਾ ਮਾਣ ਤਾਣ ਵਿੱਚੋਂ ਹੋ ਜੂ।
ਹਾਂ, ਉਹ ਹੋ ਜਾਊਗਾ ਕੋਈ ਨਹੀਂ।
ਠੀਕ ਆ ਬਾਈ, ਤੋਰਿਓ ਬਾਈ ਜੀ ਮਾੜਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਸਮੀ ਬਹੁਤ ਆ ਝੋਟੀ, ਰਾਜੀ ਬਹੁਤ ਆ। ਜੇ ਆਪਾਂ ਗੱਲ ਕਰ ਲਈਏ, ਜਿਵੇਂ ਆਪਾਂ ਕਹਿੰਦੇ ਹੁੰਦੇ ਘੋੜੇ ਟਰਾਲੇ ਜਿੱਡੀ ਝੋਟੀ ਆ। ਪਿੱਠ ਪੁੜੇ ਦੀ ਗੱਲ ਕਰੀਏ ਤੇ ਪੂਰੀ ਚੜਾਈ ਦੇ ਵਿੱਚ ਪਿੱਠ ਪੁੜਾ ਤੇ ਗੁੰਦੀ ਪਈ ਆ ਝੋਟੀ। ਬਾਈ ਜੀ ਕਹਿੰਦੇ ਅੱਠ ਤਰੀਕ ਨੂੰ ਦਿਨ ਪੂਰੇ ਆ, ਇਸੇ ਕਰਕੇ ਹਵਾਨਾ ਹਜੇ ਆਪਾਂ ਕਹਿ ਸਕਦੇ ਹਾਂ ਵੀ ਗੁੰਜਾਇਸ਼ ਆ ਝੋਟੀ ਨੂੰ ਬਣਾਉਣ ਦੀ, ਢਿੱਲਾਂ ਬਹੁਤ ਪਈਆਂ। ਉੱਪਰ ਦਿਨ ਲੈ ਜੂਗੀ ਉਹ ਵੱਖਰੀ ਗੱਲ ਆ। ਸਿੰਗ ਦੀ ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ ਤੇ ਚੰਗਾ ਸਿੰਗ ਆ ਤੇ ਝੋਟੀ ਦੀ ਬਾਡੀ ਦੇ ਉੱਪਰ ਬਹੁਤ ਜੱਚ ਰਿਹਾ ਸਿੰਗ। ਅੱਖਾਂ ਕਾਲੀਆਂ ਦੋਸਤੋ, ਥੋੜਾ ਥੋੜਾ ਜਵਾਬ ਆਪਾਂ ਕਹਿ ਸਕਦੇ ਹਾਂ। ਤੇ ਮੱਥਾ ਜੇ ਆਪਾਂ ਗੱਲ ਕਰੀਏ ਤਾਂ ਸਫੇਦ ਆ ਤੇ ਚਾਰੇ ਪੈਰ ਸਫੇਦ ਆ। ਤੇ ਰਾਜੀ ਮੈਂ ਕਹਿੰਦਾ ਵੀ ਜੇ ਕੋਈ ਆਊਗਾ ਵੇਖੂਗਾ ਤੇ ਇੰਨਾ ਪਸ਼ੂ ਕੋਈ ਕੋਈ ਰਾਜੀ ਹੁੰਦਾ। ਇੱਕ ਸੱਠ ਬਾਈ ਇਹਨਾਂ ਡਿਮਾਂਡ ਕੀਤੀ ਤੇ ਡਾਇਮੰਡ ਝੋਟੇ ਦਾ ਸੀਮਨ ਦੋਸਤੋ ਲੱਗਾ ਹੋਇਆ। ਸੋ ਜਿਹੜੇ ਵੀਰ ਨੂੰ ਪਸੰਦ ਆਊਗੀ, ਪਿੰਡ malke, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਤੇ malke ਪਿੰਡ ਦੀ ਆਪਾਂ ਗੱਲ ਕਰੀਏ ਤੇ ਬਿਲਕੁਲ ਸਮਾਲਸਰ ਦੇ ਨੇੜੇ ਰਹਿ ਜਾਂਦਾ। ਸੋ ਜਿਹੜੇ ਵੀਰ ਨੂੰ ਪਸੰਦ ਆਊਗੀ, ਫੋਨ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਤੁਸੀਂ ਇੱਥੇ ਆ ਕੇ ਆਪਣੀ ਜਾਂਚ ਪੜਤਾਲ ਖੁਦ ਕਰ ਲੈਣੀ ਆ ਤੇ ਬਾਈਆਂ ਨਾਲ ਸੌਦਾ ਕਰਕੇ ਦੋਸਤੋ ਝੋਟੀ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ।